ਦਿਨ ਚੜ੍ਹਦੇ ਹੀ Police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਡੇਰਾ ਬੱਸੀ ਦੇ ਨੇੜੇ ਮੁਬਾਰਕਪੁਰ ਦੇ ਵਿੱਚ Police ਦੇ ਵੱਲੋਂ ਬਸਤੀਆਂ ਦੇ ਵਿੱਚ ਮੌਜੂਦ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਦੱਸ ਦਈਏ ਕਿ Police ਨੂੰ ਭਿਣਕ ਲੱਗੀ ਸੀ ਕਿ ਇਹਨਾਂ ਬਸਤੀਆਂ ਦੇ ਘਰਾਂ ਦੇ ਵਿੱਚ ਨਸ਼ਾ ਵੇਚਿਆ ਜਾਂਦਾ ਹੈ, ਜਿਸ ਤੋਂ ਬਾਅਦ Police ਮੌਕੇ ਤੇ ਪਹੁੰਚਦੀ ਹੈ ਤੇ Police ਦੀਆਂ ਟੀਮਾਂ ਘਰਾਂ ਦੇ ਵਿੱਚ ਜਾ ਕੇ ਛਾਪੇਮਾਰੀ ਕਰ ਰਹੀ ਹੈ। ਦੱਸ ਦਈਏ ਕਿ ਕੱਲ੍ਹ ਹੀ ਪੰਜਾਬ ਦੇ ਸੀਐਮ ਭਗਵੰਤ ਮਾਨ ਇਸ ਕਲੋਨੀ ਤੋਂ ਕੁਝ ਦੂਰੀ ਤੇ ਪਹੁੰਚੇ ਸਨ ਅਤੇ ਹੁਣ ਅੱਜ Police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪਿਛਲੇ ਕਾਫੀ ਸਮੇਂ ਤੋਂ ਮੁਬਾਰਕਪੁਰ ਦੇ ਲੋਕ ਨਸ਼ਿਆਂ ਤੋਂ ਬਹੁਤ ਤੰਗ ਆ ਰਹੇ ਸਨ, ਜਿਸ ਤੋਂ ਬਾਅਦ ਲੋਕਾਂ ਨੇ Police ਨੂੰ ਕਈ ਵਾਰ ਇਸ ਦੇ ਖਿਲਾਫ ਸ਼ਿਕਾਇਤ ਵੀ ਦਰਜ ਕਰਵਾਈ ਅਤੇ ਹੁਣ Police ਦੇ ਵੱਲੋਂ ਕਾਰਵਾਈ ਕਰਦੇ ਹੋਏ ਬਸਤੀ ਦੇ ਵਿੱਚ ਮੌਜੂਦ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਸਨ। ਕਿਹਾ ਜਾ ਰਿਹਾ ਹੈ ਕਿ ਇਸ ਬਸਤੀ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ ਤੇ ਕਈ ਵਾਰ Police ਨੂੰ ਵੀ ਇਸ ਦੇ ਖਿਲਾਫ ਸ਼ਿਕਾਇਤਾਂ ਮਿਲੀਆਂ ਸਨ, ਜਿਸ ਤੋਂ ਬਾਅਦ ਨਸ਼ੇ ਦੇ ਕਾਰੋਬਾਰ ਤੇ ਠੱਲ ਪਾਉਣ ਦੇ ਲਈ Police ਦੇ ਵੱਲੋਂ ਦਿਨ ਚੜ੍ਹਦੇ ਹੀ ਘਰ ਘਰ ਜਾ ਕੇ ਛਾਪੇਮਾਰੀ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ Police ਦੀਆਂ ਟੀਮਾਂ ਇਸ ਬਸਤੀ ਦੇ ਵਿੱਚ ਪਹੁੰਚਦੀਆਂ ਨੇ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤਲਾਸ਼ੀ ਮੁਹਿੰਮ ਚਲਾ ਰਹੀਆਂ ਨੇ।
ਇੱਥੇ ਸਾਡੇ ਜਿਹੜੇ ਸੀਐਮ ਸਾਹਿਬ ਦੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਐਂਟੀ ਡਰੱਗ ਡਰਾਈਵ ਚਲਾਈ ਹੋਈ ਹੈ, ਉਹਦੇ 'ਚ ਅਸੀਂ ਹਮੇਸ਼ਾ ਹੀ ਇਹ ਸਾਡਾ ਰੂਟੀਨ ਹੈ ਵੀ ਹਾਂ ਵੀ ਜਿੰਨੇ ਵੀ ਸਾਡੇ ਹੌਟ ਸਪੌਟਸ ਹੈ, ਜਿਸ ਸਾਨੂੰ ਲੱਗਦਾ ਹੈ ਵੀ ਸਸਪੀਸ਼ੀਅਸ ਐਕਟੀਵਿਟੀਜ਼ ਹੈਗੀਆਂ ਡਰੱਗ ਪੈਡਲਰਸ ਦੀਆਂ ਜਾਂ ਕੋਈ ਐਡਿਕਟਸ ਨੇ, ਤੇ ਅਸੀਂ ਉੱਥੇ ਕਾਸੋ ਕਰਦੇ ਹਾਂ। ਅੱਜ ਵੀ ਇੱਥੇ ਅਸੀਂ ਕਾਸੋ ਕੀਤਾ ਸੀਗਾ। ਮਿਨੀਮਮ ਸੌ ਡੇਢ ਸੌ ਕਰੀਬ ਦੇ ਕਰੀਬ ਸਾਡੇ ਕੋਲ ਫੋਰਸ ਸੀਗੀ, ਜਿਹਦੇ 'ਚ ਦੋ ਏਐਸਪੀ ਸਾਹਿਬ ਤੇ ਐਸਐਚਓ ਸੀਗੇ। ਸਾਰੇ ਘਰ ਬੜੀ ਬਰੀਕੀ ਨਾਲ ਜਿਹੜੇ ਸਾਡੇ ਸਸਪੀਸ਼ੀਅਸ ਸੀਗੇ ਉਹ ਅਸੀਂ ਜਾਂਚੇ ਨੇ ਤੇ ਇੱਕ ਦੋ ਰਿਕਵਰੀਜ਼ ਹੋਈਆਂ, ਜਿਹੜੀ ਅਸੀਂ ਐਫ ਆਈ ਆਰ ਤੁਹਾਡੇ ਨਾਲ ਸ਼ੇਅਰ ਵੀ ਕਰ ਦਾਂਗੇ ਜਦੋਂ ਅਕੋਰਡਿੰਗ ਟੂ ਪ੍ਰੋਸੀਜਰ ਜਿਹੜੇ ਅਸੀਂ ਉਹਦੀ ਕਾਰਵਾਈ ਕਰ ਰਹੇ ਹਾਂ। ਤੇ ਬੇਸਿਕਲੀ ਇਹ ਕੋਰਡਨ ਦੇ ਨਾਲ ਨਾਲ ਅਸੀਂ ਇੱਕ ਇਹ ਵੀ ਟਰਾਈ ਕਰਦੇ ਹਾਂ ਵੀ ਹਾਂ ਵੀ ਇਹਨਾਂ ਨੂੰ ਘਰਾਂ ਨੂੰ ਅਵੇਅਰ ਵੀ ਕਰਦੇ ਹਾਂ ਵੀ ਜੇ ਤੁਹਾਨੂੰ ਲੱਗਦਾ ਤੁਹਾਡੇ ਏਰੀਆ ਦੇ ਵਿੱਚ, ਕਿਉਂਕਿ ਸਾਨੂੰ ਇਸ ਏਰੀਆ ਦੀ ਕਈ ਵਾਰੀ ਕੰਪਲੇਂਟ ਆ ਰਹੀ ਸੀਗੀ, ਸੋ ਇਹਨੂੰ ਅਸੀਂ ਜ਼ਿਆਦਾ ਕੰਟੇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਲੋਕਾਂ ਦੇ ਵਿੱਚ ਇਹ ਕੌਨਫੀਡੈਂਸ ਵੀ ਜਨਰੇਟ ਕਰ ਰਹੇ ਹਾਂ ਵੀ ਜੇ ਉਹਨਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ ਤਾਂ ਸਾਡੇ ਨਾਲ ਸ਼ੇਅਰ ਕਰ ਕਰਨ। ਤੇ ਤੁਹਾਡੇ ਮਾਧਿਅਮ ਤੋਂ ਵੀ ਇਹੀ ਰਿਕੁਐਸਟ ਕਰਦੇ ਹਾਂ ਵੀ ਜੇ ਇਸ ਏਰੀਆ ਦੇ ਵਿੱਚ ਕਿਸੇ ਨੂੰ ਲੱਗਦਾ ਵੀ ਇਹ ਸਸਪੀਸ਼ੀਅਸ ਐਕਟੀਵਿਟੀ ਹੈ, ਉਹਦਾ ਨਾਮ ਨਹੀਂ ਆਊਗਾ, ਪਰ ਸਾਡੇ ਐਸਐਚਓ ਨਾਲ, ਸਾਡੇ ਮੁਲਾਜ਼ਮਾਂ ਨਾਲ ਗੁਪਤ ਤੌਰ ਤੇ ਇਨਫੋਰਮੇਸ਼ਨ ਸ਼ੇਅਰ ਜ਼ਰੂਰ ਕਰਨ।
ਲੋਕਾਂ ਦਾ ਸਰ ਕਹਿਣਾ ਵੀ ਹੈ ਵੀ ਇੱਥੇ ਜਿਹੜੀ ਪੁੜੀਆਂ ਵਿਕਦੀਆਂ, ਬਾਹਰੋਂ ਬਾਹਰੋਂ ਬੱਚੇ ਕੁੜੀਆਂ ਵੀ ਆਉਂਦੀਆਂ ਇੱਥੇ ਲੈ ਨਸ਼ੇ ਦੀ ਪੁੜੀਆਂ ਵਾਸਤੇ।
ਨਹੀਂ, ਅਸੀਂ ਉਹ ਪ੍ਰੋਪਰ ਉੱਤੇ ਸਾਰਾ ਕਰ ਰਹੇ, ਵਰਕਆਊਟ ਕਰ ਰਹੇ। ਅਸੀਂ ਆਪਣੇ ਨੰਬਰ ਐਸ ਏਐਸਪੀ ਸਾਹਿਬ ਦੇ ਨੰਬਰ, ਆਪਣਾ ਨੰਬਰ ਅਸੀਂ ਮੁੰਸ਼ੀ ਦਾ ਸਭ ਦਾ ਦਿੱਤਾ ਹੈ। ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਆਉਂਦੀ, ਉਹਨੂੰ ਗੁਪਤ ਰੱਖਿਆ ਜਾਊਗਾ, ਸਾਡਾ ਸ਼ੇਅਰ ਕਰਨ ਤੇ ਕਾਰਵਾਈ ਔਨ the spot ਹੋਊਗੀ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਇਹ ਸਾਰੀ ਕਾਰਵਾਈ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਕੀਤੀ ਗਈ ਹੈ। ਦਿਨ ਚੜ੍ਹਦੇ ਹੀ Police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਡੇਰਾ ਬੱਸੀ ਦੇ ਨੇੜੇ ਮੁਬਾਰਕਪੁਰ ਦੇ ਵਿੱਚ Police ਦੇ ਵੱਲੋਂ ਬਸਤੀਆਂ ਦੇ ਵਿੱਚ ਮੌਜੂਦ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਦੱਸ ਦਈਏ ਕਿ Police ਨੂੰ ਭਿਣਕ ਲੱਗੀ ਸੀ ਕਿ ਇਹਨਾਂ ਬਸਤੀਆਂ ਦੇ ਘਰਾਂ ਦੇ ਵਿੱਚ ਨਸ਼ਾ ਵੇਚਿਆ ਜਾਂਦਾ ਹੈ, ਜਿਸ ਤੋਂ ਬਾਅਦ Police ਮੌਕੇ ਤੇ ਪਹੁੰਚਦੀ ਹੈ ਤੇ Police ਦੀਆਂ ਟੀਮਾਂ ਘਰਾਂ ਦੇ ਵਿੱਚ ਜਾ ਕੇ ਛਾਪੇਮਾਰੀ ਕਰ ਰਹੀ ਹੈ। ਦੱਸ ਦਈਏ ਕਿ ਕੱਲ੍ਹ ਹੀ ਪੰਜਾਬ ਦੇ ਸੀਐਮ ਭਗਵੰਤ ਮਾਨ ਇਸ ਕਲੋਨੀ ਤੋਂ ਕੁਝ ਦੂਰੀ ਤੇ ਪਹੁੰਚੇ ਸਨ ਅਤੇ ਹੁਣ ਅੱਜ Police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪਿਛਲੇ ਕਾਫੀ ਸਮੇਂ ਤੋਂ ਮੁਬਾਰਕਪੁਰ ਦੇ ਲੋਕ ਨਸ਼ਿਆਂ ਤੋਂ ਬਹੁਤ ਤੰਗ ਆ ਰਹੇ ਸਨ, ਜਿਸ ਤੋਂ ਬਾਅਦ ਲੋਕਾਂ ਨੇ Police ਨੂੰ ਕਈ ਵਾਰ ਇਸ ਦੇ ਖਿਲਾਫ ਸ਼ਿਕਾਇਤ ਵੀ ਦਰਜ ਕਰਵਾਈ ਅਤੇ ਹੁਣ Police ਦੇ ਵੱਲੋਂ ਕਾਰਵਾਈ ਕਰਦੇ ਹੋਏ ਬਸਤੀ ਦੇ ਵਿੱਚ ਮੌਜੂਦ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਸਨ। ਕਿਹਾ ਜਾ ਰਿਹਾ ਹੈ ਕਿ ਇਸ ਬਸਤੀ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ ਤੇ ਕਈ ਵਾਰ Police ਨੂੰ ਵੀ ਇਸ ਦੇ ਖਿਲਾਫ ਸ਼ਿਕਾਇਤਾਂ ਮਿਲੀਆਂ ਸਨ, ਜਿਸ ਤੋਂ ਬਾਅਦ ਨਸ਼ੇ ਦੇ ਕਾਰੋਬਾਰ ਤੇ ਠੱਲ ਪਾਉਣ ਦੇ ਲਈ Police ਦੇ ਵੱਲੋਂ ਦਿਨ ਚੜ੍ਹਦੇ ਹੀ ਘਰ ਘਰ ਜਾ ਕੇ ਛਾਪੇਮਾਰੀ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ Police ਦੀਆਂ ਟੀਮਾਂ ਇਸ ਬਸਤੀ ਦੇ ਵਿੱਚ ਪਹੁੰਚਦੀਆਂ ਨੇ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਤਲਾਸ਼ੀ ਮੁਹਿੰਮ ਚਲਾ ਰਹੀਆਂ ਨੇ।
ਇੱਥੇ ਸਾਡੇ ਜਿਹੜੇ ਸੀਐਮ ਸਾਹਿਬ ਦੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਐਂਟੀ ਡਰੱਗ ਡਰਾਈਵ ਚਲਾਈ ਹੋਈ ਹੈ, ਉਹਦੇ 'ਚ ਅਸੀਂ ਹਮੇਸ਼ਾ ਹੀ ਇਹ ਸਾਡਾ ਰੂਟੀਨ ਹੈ ਵੀ ਹਾਂ ਵੀ ਜਿੰਨੇ ਵੀ ਸਾਡੇ ਹੌਟ ਸਪੌਟਸ ਹੈ, ਜਿਸ ਸਾਨੂੰ ਲੱਗਦਾ ਹੈ ਵੀ ਸਸਪੀਸ਼ੀਅਸ ਐਕਟੀਵਿਟੀਜ਼ ਹੈਗੀਆਂ ਡਰੱਗ ਪੈਡਲਰਸ ਦੀਆਂ ਜਾਂ ਕੋਈ ਐਡਿਕਟਸ ਨੇ, ਤੇ ਅਸੀਂ ਉੱਥੇ ਕਾਸੋ ਕਰਦੇ ਹਾਂ। ਅੱਜ ਵੀ ਇੱਥੇ ਅਸੀਂ ਕਾਸੋ ਕੀਤਾ ਸੀਗਾ। ਮਿਨੀਮਮ ਸੌ ਡੇਢ ਸੌ ਕਰੀਬ ਦੇ ਕਰੀਬ ਸਾਡੇ ਕੋਲ ਫੋਰਸ ਸੀਗੀ, ਜਿਹਦੇ 'ਚ ਦੋ ਏਐਸਪੀ ਸਾਹਿਬ ਤੇ ਐਸਐਚਓ ਸੀਗੇ। ਸਾਰੇ ਘਰ ਬੜੀ ਬਰੀਕੀ ਨਾਲ ਜਿਹੜੇ ਸਾਡੇ ਸਸਪੀਸ਼ੀਅਸ ਸੀਗੇ ਉਹ ਅਸੀਂ ਜਾਂਚੇ ਨੇ ਤੇ ਇੱਕ ਦੋ ਰਿਕਵਰੀਜ਼ ਹੋਈਆਂ ਹੈ, ਜਿਹੜੀ ਅਸੀਂ ਐਫ ਆਈ ਆਰ ਤੁਹਾਡੇ ਨਾਲ ਸ਼ੇਅਰ ਵੀ ਕਰ ਦਿਆਂਗੇ ਜਦੋਂ ਅਕੋਰਡਿੰਗ ਟੂ ਪ੍ਰੋਸੀਜਰ ਜਿਹੜੇ ਅਸੀਂ ਉਹਦੀ ਕਾਰਵਾਈ ਕਰ ਰਹੇ ਹਾਂ। ਤੇ ਬੇਸਿਕਲੀ ਇਹ ਕੋਰਡਨ ਦੇ ਨਾਲ ਨਾਲ ਅਸੀਂ ਇੱਕ ਇਹ ਵੀ ਟਰਾਈ ਕਰਦੇ ਹਾਂ ਵੀ ਹਾਂ ਵੀ ਇਹਨਾਂ ਨੂੰ ਘਰਾਂ ਨੂੰ ਅਵੇਅਰ ਵੀ ਕਰਦੇ ਹਾਂ ਵੀ ਜੇ ਤੁਹਾਨੂੰ ਲੱਗਦਾ ਤੁਹਾਡੇ ਏਰੀਆ ਦੇ ਵਿੱਚ, ਕਿਉਂਕਿ ਸਾਨੂੰ ਇਸ ਏਰੀਆ ਦੀ ਕਈ ਵਾਰੀ ਕੰਪਲੇਂਟ ਆ ਰਹੀ ਸੀਗੀ, ਸੋ ਇਹਨੂੰ ਅਸੀਂ ਜ਼ਿਆਦਾ ਕੰਟੇਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਲੋਕਾਂ ਦੇ ਵਿੱਚ ਇਹ ਕੌਨਫੀਡੈਂਸ ਵੀ ਜਨਰੇਟ ਕਰ ਰਹੇ ਹਾਂ ਵੀ ਜੇ ਉਹਨਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ ਤਾਂ ਸਾਡੇ ਨਾਲ ਸ਼ੇਅਰ ਕਰ ਕਰਨ। ਤੇ ਤੁਹਾਡੇ ਮਾਧਿਅਮ ਤੋਂ ਵੀ ਇਹੀ ਰਿਕੁਐਸਟ ਕਰਦੇ ਹਾਂ ਵੀ ਜੇ ਇਸ ਏਰੀਆ ਦੇ ਵਿੱਚ ਕਿਸੇ ਨੂੰ ਲੱਗਦਾ ਵੀ ਇਹ ਸਸਪੀਸ਼ੀਅਸ ਐਕਟੀਵਿਟੀ ਹੈ, ਉਹਦਾ ਨਾਮ ਨਹੀਂ ਆਊਗਾ, ਪਰ ਸਾਡੇ ਐਸਐਚਓ ਨਾਲ, ਸਾਡੇ ਮੁਲਾਜ਼ਮਾਂ ਨਾਲ ਗੁਪਤ ਤੌਰ ਤੇ ਇਨਫੋਰਮੇਸ਼ਨ ਸ਼ੇਅਰ ਜ਼ਰੂਰ ਕਰਨ।
ਲੋਕਾਂ ਦਾ ਸਰ ਕਹਿਣਾ ਵੀ ਹੈ ਵੀ ਇੱਥੇ ਜਿਹੜੀ ਪੂੜੀਆਂ ਵਿਕਦੀਆਂ, ਬਾਹਰੋਂ ਬਾਹਰੋਂ ਬੱਚੇ ਕੁੜੀਆਂ ਵੀ ਆਉਂਦੀਆਂ ਇੱਥੇ ਲੈ ਨਸ਼ੇ ਦੀ ਪੁੜੀਆਂ ਵਾਸਤੇ।
ਨਹੀਂ, ਅਸੀਂ ਉਹ ਪ੍ਰੋਪਰ ਉੱਤੇ ਸਾਰਾ ਕਰ ਰਹੇ, ਵਰਕਆਊਟ ਕਰ ਰਹੇ। ਅਸੀਂ ਆਪਣੇ ਨੰਬਰ ਐਸ ਏਐਸਪੀ ਸਾਹਿਬ ਦੇ ਨੰਬਰ, ਆਪਣਾ ਨੰਬਰ ਅਸੀਂ ਮੁੰਸ਼ੀ ਦਾ ਸਭ ਦਾ ਦਿੱਤਾ ਹੈ। ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਆਉਂਦੀ, ਉਹਨੂੰ ਗੁਪਤ ਰੱਖਿਆ ਜਾਊਗਾ, ਸਾਡਾ ਸ਼ੇਅਰ ਕਰਨ ਤੇ ਕਾਰਵਾਈ ਔਨ the spot ਹੋਊਗੀ, ਇਹ 'ਚ ਕੋਈ ਦੋ ਰਾਏ ਨਹੀਂ।
ਇਹ ਸਾਰੀ ਕਾਰਵਾਈ ਨਸ਼ਿਆਂ ਤੇ ਠੱਲ ਪਾਉਣ ਦੇ ਲਈ ਕੀਤੀ ਗਈ ਹੈ।